ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ। ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸੋਢੀ ਸੁਲਤਾਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਚੌਥੇ ਪਾਤਸ਼ਾਹ ਜੀ ਦੀ ਬਾਣੀ ਗੁਜਰੀ ਰਾਗ ਚੱਲ ਰਿਹਾ ਹੈ। ਸਤਿਗੁਰਾਂ ਦੇ ਚਾਰ ਸ਼ਬਦ ਸੰਪੂਰਨ ਹੋਏ ਹਨ। ਆਓ ਅਗਲਾ ਸ਼ਬਦ ਸਤਿਗੁਰਾਂ ਦਾ 493 ਅਤੇ 94 Ang ਤੇ ਸੁਭਾਇਮਾਨ ਹੈ। ਆਓ ਸਤਿਗੁਰੂ ਜੀ ਸ਼ਬਦ ਦੀ ਰਮਤਾ ਕਰਦੇ ਹਨ ਜੀ। ਗੁਜਰੀ ਮਹੱਲਾ ਚੌਥਾ। ਗੁਰਮੁਖ ਸਖੀ ਸਹੇਲੀ ਮੇਰੀ, ਮੋਕੋ ਦੇਹੁ ਦਾਨ ਹਰ ਪ੍ਰਾਨ ਜਿਵਾਇਆ। ਹਮ ਹੋਵੈ ਲਾਲੇ ਗੋਲੇ ਗੁਰ ਸਿੱਖਾਂ ਕੇ, ਜਿਨ੍ਹਾਂ ਅਨ ਦਿਨ ਹਰ ਪ੍ਰਭ ਪੁਰਖ ਧਿਆਇਆ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਇਹ ਸ਼ਬਦ ਦੀ ਰਮਤਾ ਕਰਦੇ ਹਨ। ਗੁਰਮੁਖ ਸਖੀ ਸਹੇਲੀ ਮੇਰੀ, ਮੋਕੋ ਦੇਹੁ ਦਾਨ ਹਰ ਪ੍ਰਾਨ ਜਿਵਾਇਆ। ਖੁਦ ਸਤਿਗੁਰੂ ਜੀ ਭਾਈ ਜਗਿਆਸੂ ਬਣ ਕੇ ਸਾਨੂੰ ਜਾਚ ਦੱਸਦੇ ਹਨ। ਮਿਲ ਮਲਾਪ, ਪਰਮੇਸ਼ਰ ਦੇ ਮਲਾਪ ਦੀ ਤਾਂਘ ਵਰਣਨ ਕਰਦੇ ਹਨ। ਇਹ ਬਚਨ ਕਰਦੇ ਹਨ, ਕਹਿੰਦੇ ਗੁਰ ਸਿੱਖ ਪਿਆਰਿਓ, ਇਹ ਮੇਰੇ ਪਿਆਰੇ ਗੁਰਸਿੱਖ ਭਾਈਓ, ਮੇਰੀ ਸਖੀ ਸਹੇਲੀਓ, ਮੇਰੀ ਬੇਨਤੀ ਸੁਣਨਾ ਕਰੋ। ਗੁਰ ਸਖੀ ਸਹੇਲੀ ਮੇਰੀ, ਮੋਕੋ ਦੇਹੁ ਦਾਨ, ਕਹਿੰਦੇ ਇਹੋ ਜਿਹਾ ਮੈਨੂੰ ਦਾਨ ਬਖਸ਼ ਦਿਓ। ਹਰ ਪ੍ਰਾਨ ਜਿਵਾਇਆ, ਕਹਿੰਦੇ ਉਹ ਮਾਲਕ ਦੇ ਨਾਲ ਮੇਰਾ ਰਿਸ਼ਤਾ ਬਣ ਜਾਵੇ। ਹੇ ਸਖੀ ਸਹੇਲੀਓ ਮੋਕੋ, ਭਾਵ ਕਿ ਗੁਰਸਿੱਖ ਪਿਆਰਿਆਂ ਅੱਗੇ ਮਹਾਰਾਜ ਜੀ ਬੇਨਤੀ ਕਰਦੇ ਹਨ ਕਿ ਮੈਨੂੰ ਇਹੋ ਜਿਹੀ ਦਾਤ ਬਖਸ਼ ਦਿਓ, ਨਾਮ ਦੀ ਦਾਤ, ਰਸਤਾ ਦਰਸਾ ਦੇਵੋ। ਉਹ ਪਿਆਰ ਜਿਹੜਾ ਹੈ ਮਹਾਰਾਜ ਜੀ ਕਹਿੰਦੇ ਪ੍ਰਾਨਾਂ ਦਾ ਆਧਾਰ ਬਣ ਜਾਵੇ, ਪ੍ਰਾਨਾਂ ਦਾ ਜੀਵਾਇਆ, ਪ੍ਰਾਨ ਨੂੰ ਜਿੰਦਿਆਂ ਕਰਨ ਵਾਲਾ ਨਾਮ ਰਸ ਪ੍ਰਾਪਤ ਹੋ ਜਾਵੇ। ਹਮ ਹੋਏ ਲਾਲੇ ਗੋਲੇ ਗੁਰ ਸਿੱਖਾਂ ਕੇ, ਜਿਨ੍ਹਾਂ ਸਤ ਅਨ ਦਿਨ ਹਰ ਪ੍ਰਭ ਪੁਰਖ ਧਿਆਇਆ। ਮਹਾਰਾਜ ਜੀ ਕਹਿੰਦੇ ਅਸੀਂ ਗੁਰਸਿੱਖਾਂ ਦੇ ਦਾਸ ਹਾਂ। ਹਮ ਹੋਵੇ ਲਾਲੇ ਤੋਂ ਭਾਵ ਦਾਸ ਹੁੰਦਾ।
ਗੋਲਾ ਹੁੰਦਾ ਗੁਲਾਮ। ਮਹਾਰਾਜ ਜੀ ਕਹਿੰਦੇ, ਹਮ ਹੋਹੇ ਲਾਲੇ ਗੋਲੇ ਗੁਰ ਸਿੱਖਾਂ ਕੇ, ਜਿਨ ਅਨਦਿਨ ਹਰ ਪ੍ਰਭ ਪੁਰਖ ਧਿਆਇਆ। ਕਹਿੰਦੇ ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਦਿਨ ਰਾਤ ਹੀ ਉਹ ਪੁਰਖ ਪ੍ਰਭੂ ਧਿਆਉਣ ਦੀ ਹਿਰਦੇ ਵਿੱਚ ਤਾਂਘ ਰਹਿੰਦੀ ਹੈ, ਐਸੇ ਪਿਆਰੇ ਗੁਰਸਿੱਖਾਂ ਦੇ ਮਹਾਰਾਜ ਪ੍ਰਭੂ ਜੀ ਉਹ ਸਾਨੂੰ ਦਾਸ ਬਣਾ ਦੇਵੋ, ਗੋਲੇ ਬਣਾ ਦੇਵੋ, ਗੁਲਾਮ ਬਣਾ ਦੇਵੋ। ਦੇਖੋ ਮਹਾਰਾਜ ਜੀ ਕਿੰਨੀ ਨਿਮਰਤਾ ਦੇ ਲਫ਼ਜ਼ ਬੋਲਦੇ ਹਨ, ਸ਼ਬਦ ਬੋਲਦੇ ਹਨ, ਸਾਨੂੰ ਉੱਥੇ ਸੇਧ ਦਿੰਦੇ ਹਨ ਮਹਾਰਾਜ। ਕਹਿੰਦੇ ਐਸੇ ਗੁਰਸਿੱਖ ਪਿਆਰੇ ਮਿਲ ਜਾਣ ਜਿਹੜੇ ਕਿ ਸੱਚੇ ਗੁਰੂ ਦੇ ਨਾਮ ਨਾਲ ਜੋੜਦੇ ਨੇ, ਜਿਨ੍ਹਾਂ ਦਾ ਹਿਰਦਾ ਦਿਨ ਰਾਤ ਪੁਰਖ ਪ੍ਰਭੂ ਪੁਰਖ ਧਿਆਉਂਦਾ ਹੋਵੇ। ਕਹਿੰਦੇ ਐਸੇ ਗੁਰਸਿੱਖਾਂ ਦੇ ਦਾਸ ਬਣ ਜਾਈਏ, ਗੋਲੇ ਬਣ ਜਾਈਏ, ਗੁਲਾਮ, ਕਿਉਂਕਿ ਉਹਨਾਂ ਦੀ ਪ੍ਰਾਪਤੀ ਹੈ। ਜਿਨ੍ਹਾਂ ਦੀ ਪ੍ਰਾਪਤੀ ਹੁੰਦੀ ਹੈ ਉਹਨਾਂ ਨੇ ਪਿੱਛੇ ਤੁਰਨ ਨਾਲ ਉਹ ਰਸਤਾ ਮਿਲ ਜਾਂਦਾ, ਮਾਰਗ ਮਿਲ ਜਾਂਦਾ, ਉਹ ਵੀ ਗੁਰੂ ਪਰਮਾਤਮਾ ਅਕਾਲ ਪੁਰਖ ਦੇ ਦਰ ਦਾ ਰਸਤਾ ਦਰਸਾ ਦਿੰਦੇ ਹਨ। ਇਹ ਮਹਾਰਾਜ ਜੀ ਖੁਦ ਦੇਖੋ ਐਸੀ ਸੇਵਾ ਕਮਾਈ, ਐਸੀ ਨਿਮਰਤਾ, ਐਸਾ ਸੰਤੋਖ, ਮਨ ਦੇ ਵਿੱਚ ਇੰਨਾ ਲੱਪੋ ਲੱਪ ਪਿਆਰ ਭਰਿਆ ਹੋਇਆ ਸਤਿਗੁਰਾਂ ਦੇ। ਤੇ ਪਿਆਰ ਦੇ ਲਫ਼ਜ਼ ਮਹਾਰਾਜ ਜੀ ਉਚਾਰਨ ਕਰਦੇ ਹਨ। ਗੁਰੂ ਰਾਮਦਾਸ ਖੁਦ ਕਮਾਈ ਕੀਤੀ ਬਚਪਨ ਤੋਂ ਇੰਨੀ ਵੱਡੀ, ਤੇ ਸਾਨੂੰ ਵੀ ਕਹਿੰਦੇ ਹਨ ਕਿ ਐਸੀ ਕਮਾਈ ਹੋਏ ਗੁਰਸਿੱਖਾਂ ਦੀ ਤੇ ਉਹਦੇ ਦਾਸ ਬਣ ਜਾਵੋ ਗੁਰਸਿੱਖ ਦੇ। ਇਹ ਮਹਾਰਾਜ ਜੀ ਖੁਦ ਬਣਦੇ ਹਨ। ਹਮ ਹੋਏ ਲਾਲੇ ਗੋਲੇ ਗੁਰਸਿੱਖਾਂ ਕੇ। ਮਹਾਰਾਜ ਜੀ ਕਹਿੰਦੇ ਦਾਸ ਗੁਲਾਮ ਅਸੀਂ ਗੁਰਸਿੱਖਾਂ ਦੇ, ਇਹਨਾਂ ਸਿੱਖਾਂ ਦੇ। ਮਹਾਰਾਜ ਜੀ ਕਹਿੰਦੇ ਜਿਹੜੇ ਗੁਰਸਿੱਖ ਅਨਦਿਨ ਹਰ ਪ੍ਰਭ ਪੁਰਖ ਧਿਆਇਆ, ਜਿਨ੍ਹਾਂ ਨੇ ਦਿਨ ਰਾਤ ਸਵਾਸ ਸਵਾਸ ਉਹ ਮਾਲਕ ਨੂੰ ਜਿਹੜੇ ਜਪਣਾ ਕਰਦੇ ਹਨ। ਮੇਰੇ ਮਨ ਤਨ ਬਿਰਹੋ ਗੁਰਸਿੱਖ ਪੱਗ ਲਾਇਆ। ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਮਹਾਰਾਜ ਜੀ ਪ੍ਰਗਟ ਕਰਦੇ ਨੇ। ਕਹਿੰਦੇ ਮੇਰੇ ਮਨਾ, ਮੇਰੇ ਮਨ ਅਤੇ ਤਨ ਵਿੱਚੋਂ ਬਿਰਹੋ ਤੋਂ ਭਾਵ ਪਿਆਰ, ਪ੍ਰੇਮ, ਉਤਸ਼ਾਹ, ਬਿਰਹੋ ਤੋਂ ਭਾਵ। ਮਹਾਰਾਜ ਜੀ ਕਹਿੰਦੇ ਮੇਰੇ ਮਨ ਅਤੇ ਤਨ ਵਿੱਚ ਬਿਰਹੋ ਗੁਰਸਿੱਖ ਪੱਗ ਲਾਇਆ। ਕਹਿੰਦੇ ਗੁਰੂ ਦੇ ਸਿੱਖਾਂ ਦੇ ਪਿਆਰ ਪੱਗ ਦੇ ਨਾਲ, ਚਰਨ ਕਮਲਾਂ ਨਾਲ ਮੇਰਾ ਪਿਆਰ ਪੈ ਜਾਵੇ, ਪ੍ਰੇਮ ਪੈ ਜਾਵੇ। ਮੇਰੇ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ, ਮੋਕੋ ਕਰੋ ਉਪਦੇਸ਼ ਹਰ ਮਿਲੈ ਮਿਲਾਇਆ। ਤੇ ਮਹਾਰਾਜ ਜੀ ਕਹਿੰਦੇ ਮੇਰਾ ਪ੍ਰਾਨ ਸਖਾ ਗੁਰ ਕੇ ਸਿੱਖ ਭਾਈ। ਕਹਿੰਦੇ ਗੁਰੂ ਦੇ ਜਿਹੜੇ ਸਿੱਖ ਹਨ ਉਹ ਭਾਈ, ਉਹ ਮੇਰੇ ਪ੍ਰਾਨ ਸਖਾ ਹਨ, ਪ੍ਰਾਨਾਂ ਦੇ ਆਧਾਰ ਹਨ, ਆਸਰਾ ਹਨ। ਮੋਕੋ ਕਰੋ ਉਪਦੇਸ਼। ਮਹਾਰਾਜ ਜੀ ਕਹਿੰਦੇ ਮੈਨੂੰ ਉਪਦੇਸ਼ ਬਖਸ਼ਣਾ ਕਰੋ, ਹਰ ਮਿਲੇ ਮਿਲਾਇਆ। ਕਾਹਦਾ ਉਪਦੇਸ਼? ਮਹਾਰਾਜ ਜੀ ਕਹਿੰਦੇ ਉਹ ਹਰੀ ਨੂੰ ਮਿਲਣ ਦਾ ਉਪਦੇਸ਼।
ਹਰੀ ਦੇ ਵਿੱਚ ਮੇਲ ਕਰਾਉਣ ਦਾ ਉਪਦੇਸ਼ ਦੇ ਦਿਓ। ਹੇ ਭਾਈ ਜਨੋ, ਮੇਰੇ ਵੀਰੋ, ਮਹਾਰਾਜ ਜੀ ਕਹਿੰਦੇ ਵੀਰੋ, ਹੇ ਭਾਈ ਜਨੋ, ਮੇਰੇ ਪ੍ਰਾਣ ਸਖਾ ਗੁਰ ਕੇ ਸਿੱਖ ਭਾਈ। ਤੇ ਮਹਾਰਾਜ ਜੀ ਕਹਿੰਦੇ ਜਿਹੜੇ ਗੁਰੂ ਦੇ ਗੁਰਸਿੱਖ ਭਾਈ ਹਨ, ਗੁਰ ਭਾਈ ਹਨ ਪਿਆਰੇ, ਮਹਾਰਾਜ ਜੀ ਕਹਿੰਦੇ ਉਹਨਾਂ ਤੋਂ ਉਪਦੇਸ਼ ਮਿਲ ਜਾਵੇ। ਮੋਕੋ ਕਰੋ ਉਪਦੇਸ਼ ਹਰ ਮਿਲੇ ਮਿਲਾਇਆ। ਕਹਿੰਦੇ ਐਸਾ ਉਪਦੇਸ਼ ਕਰੋ ਕਿ ਮੇਲ ਹੋ ਜਾਵੇ, ਹਰੀ ਦੇ ਨਾਲ ਮਿਲਾਪ ਹੋ ਜਾਵੇ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਜਾਂ ਹਰ ਪ੍ਰਭ ਭਾਵੇ ਤਾਂ ਗੁਰਮੁਖ ਮੇਲੇ, ਜਿਨ ਬਚਨ ਗੁਰੂ ਸਤਿਗੁਰ ਮਨ ਭਾਇਆ। ਜਾਂ ਹਰੀ, ਮਹਾਰਾਜ ਜੀ ਕਹਿੰਦੇ ਜਦੋਂ ਕਿਰਪਾ ਕਰੇ, ਜਾਂ ਹਰ ਪ੍ਰਭ ਭਾਵੇ ਗੁਰ ਸਿੱਖ ਮੇਲ, ਜਿਨ ਗੁਰ ਬਚਨ ਗੁਰੂ ਸਤਿਗੁਰ ਮਨ ਭਾਇਆ। ਮਹਾਰਾਜ ਜੀ ਕਹਿੰਦੇ ਗੁਰ ਸਿੱਖ ਪਿਆਰੇ ਸਦਾ ਹੀ ਹਰੀ ਦੇ ਦਰ ਦੀ ਸੇਵਾ ਕਮਾਉਂਦੇ ਹਨ। ਉਹ ਸਦਾ ਹੀ ਹਰੀ ਦੇ ਨਾਲ, ਪ੍ਰਭੂ ਨਾਲ ਉਹਨਾਂ ਦਾ ਮੇਲ ਮਿਲਾਪ ਹੁੰਦਾ। ਕਹਿੰਦੇ ਪਰ ਉਹ ਜਦੋਂ ਕਿਰਪਾ ਕਰਦਾ, ਉਹ ਆਪਣੇ ਵਿੱਚ ਮੇਲ ਲੈਂਦਾ। ਜਾਂ ਹਰ ਪ੍ਰਭ ਭਾਵੈ ਤਾਂ ਗੁਰ ਸਿੱਖ ਮੇਲੇ। ਸੇਵਾ ਹੁੰਦੇ ਹਨ ਗੁਰਸਿੱਖ ਪਿਆਰੇ, ਉਹਦੀ ਬੰਦਗੀ ਕਰਦੇ ਹਨ, ਪਰ ਜਦੋਂ ਉਹ ਕਿਰਪਾ ਧਾਰਦਾ, ਪ੍ਰਸੰਨ ਹੁੰਦਾ ਤੇ ਉਹ ਆਪਣੇ ਵਿੱਚ ਇੱਕ ਕਰ ਲੈਂਦਾ, ਆਪਣੇ ਵਿੱਚ ਮੇਲ ਲੈਂਦਾ, ਆਪਣੇ ਵਰਗਾ ਬਣਾ ਲੈਂਦਾ। ਜਿਨ ਬਚਨ ਗੁਰੂ ਸਤਿਗੁਰ ਮਨ ਭਾਇਆ। ਕਹਿੰਦੇ ਉਹ ਬਚਨਾਂ ਨੂੰ ਵੇਖਦੇ ਹੋਏ ਮਹਾਰਾਜ ਗੁਰੂ ਸਿੱਖ ਪਿਆਰੇ ਨੂੰ ਆਪਣੇ ਵਰਗਾ ਕਰ ਲੈਂਦੇ ਨੇ। ਗੁਰ ਸਤਿਗੁਰ ਮਨ ਭਾਇਆ, ਉਦੋਂ ਮਨ ਉਹਦੇ ਚਰਨਾਂ ਵਿੱਚ ਭਾ ਜਾਂਦਾ, ਅਰਪਣ ਹੋ ਜਾਂਦਾ ਕਿ ਗੁਰਸਿੱਖ ਨੂੰ ਗੁਰੂ ਆਪਣੇ ਵਰਗਾ ਬਣਾ ਲੈਂਦਾ। ਵਡਭਾਗੀ ਗੁਰ ਕੇ ਸਿੱਖ ਪਿਆਰੇ, ਹਰ ਨਿਰਬਾਣੀ ਨਿਰਬਾਨ ਪਦ ਪਾਇਆ। ਵੱਡੇ ਭਾਗ ਵਾਲੇ ਹਨ ਗੁਰਸਿੱਖ ਪਿਆਰੇ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਵੱਡੇ ਭਾਗ ਹਨ ਗੁਰ ਕੇ ਸਿੱਖ ਪਿਆਰੇ, ਜਿਹੜੇ ਗੁਰੂ ਦੇ ਪਿਆਰੇ ਸਿੱਖ ਹਨ। ਹਰ ਨਿਰਬਾਣੀ, ਕਹਿੰਦੇ ਪ੍ਰਾਣਾਂ ਦਾ ਆਸਰਾ, ਨਿਰਬਾਣੀ ਨਿਰਪਦ, ਨਿਰਬਾਨ ਪਦ ਜਿਹੜਾ ਹੁੰਦਾ ਉਹਦੀ ਪ੍ਰਾਪਤੀ ਕਰ ਲਈ, ਮੋਖ ਦੀ ਪ੍ਰਾਪਤੀ ਕਰ ਲਈ, ਉਹਨਾਂ ਦੇ ਨੇੜੇ ਜਮ ਨਹੀਂ ਆ ਸਕਦਾ। ਮਹਾਰਾਜ ਜੀ ਕਹਿੰਦੇ ਉਹ ਗੁਰਸਿੱਖਾਂ ਦੇ ਵੱਡੇ ਭਾਗ ਹਨ, ਸਿੱਖ ਪਿਆਰਿਆਂ ਦੇ, ਜਿਨ ਨਿਰਬਾਣੀ। ਮਹਾਰਾਜ ਜੀ ਕਹਿੰਦੇ ਬਾਣੀ ਦੇ ਗੁਣ ਜਿਨ੍ਹਾਂ ਦੇ ਹਿਰਦੇ ਵਿੱਚ ਆ ਗਏ, ਨਿਰਬਾਣੀ, ਬਾਣੀ ਦੇ ਮੁਤਾਬਕ ਜਿਨ੍ਹਾਂ ਨੇ ਚੱਲਣਾ ਕੀਤਾ, ਗੁਰਬਾਣੀ ਦੇ ਗੁਣਾਂ ਨੂੰ ਧਾਰਨ ਕੀਤਾ, ਨਿਰਬਾਣੀ ਦੇ ਸਦਕਾ ਹਿਰਦੇ ਦੇ ਵਿੱਚ ਉਹਦੇ ਗੁਣਾਂ ਨੂੰ ਪ੍ਰਗਟ ਕਰ ਲਿਆ, ਨਿਰਬਾਨ ਪਦ ਪਾਇਆ, ਜਿਹੜਾ ਕਿ ਫੁਰਨਿਆਂ ਤੋਂ ਰਹਿਤ ਜ਼ਿੰਦਗੀ ਜਿਹੜੀ ਉਹਨਾਂ ਨੇ ਪ੍ਰਾਪਤ ਕਰ ਲਈ। ਸਤ ਸੰਗਤ ਗੁਰ ਕੀ ਹਰ ਪਿਆਰੀ, ਜਿਨ ਹਰ ਹਰ ਨਾਮ ਮਿੱਠਾ ਮਨ ਭਾਇਆ।
ਤੀਜਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਕਹਿੰਦੇ ਸਤਿਗੁਰ ਦੀ ਸੰਗਤ, ਸਤ ਸੰਗਤ ਗੁਰ ਕੀ ਅਤ ਹਰ ਪਿਆਰੀ। ਕਹਿੰਦੇ ਹਰੀ ਦੀ ਸੰਗਤ ਜਿਹੜੀ ਉਹਨਾਂ ਨੂੰ ਪਿਆਰੀ ਲੱਗਦੀ ਹੈ। ਜਿਨ ਹਰ ਹਰ ਨਾਮ ਮੀਠਾ ਮਨ ਭਾਇਆ, ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਨਾਮ ਚੰਗਾ ਲੱਗਦਾ ਹੈ, ਮਿੱਠਾ ਲੱਗਦਾ। ਉਹ ਨਾਮ ਜਿਹੜਾ ਉਹਨਾਂ ਨੂੰ ਚੰਗਾ ਲੱਗਦਾ ਹੈ, ਉਹਦਾ ਆਪਣੇ ਮਨ ਨੂੰ ਉਹ ਨਾਮ ਮਿੱਠਾ ਲੱਗਦਾ ਹੈ ਤੇ ਉਹ ਗੁਰੂ ਦੀ ਪਿਆਰੀ ਸੰਗਤ ਕਰਦੇ ਹਨ, ਗੁਰੂ ਦਾ ਪਿਆਰ ਪਾਉਂਦੇ ਹਨ। ਗੁਰੂ ਦੀ ਸੰਗਤ ਕਰਕੇ ਉਹ ਨਾਮ ਧਨ ਦੀ ਪ੍ਰਾਪਤੀ ਕਰਦੇ ਹਨ। ਜਿਨ ਸਤਿਗੁਰ ਸੰਗਤ ਸੰਗ ਨਾ ਪਾਇਆ, ਇਹ ਭਾਗਹੀਨ ਪਾਪ ਜਮ ਖਾਇਆ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਪਰ ਜਿਨ ਸਤ ਗੁਰ ਸੰਗਤ ਸੰਗ ਨਾ ਪਾਇਆ, ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸੰਗ ਹੀ ਨਹੀਂ ਕੀਤਾ, ਅਗਲਾ ਪਦ ਵਿੱਚ ਦਰਸਾ ਰਹੇ ਹਨ। ਕਹਿੰਦੇ ਜਿਹੜੇ ਭਾਗਹੀਨ ਹਨ ਮਨੁੱਖ, ਭਾਗ ਤੋਂ ਹੀਨੇ ਮਨੁੱਖ, ਜਿਨ੍ਹਾਂ ਨੇ ਸਤਿਗੁਰ ਸੰਗਤ ਸੰਗ ਨਾ ਪਾਇਆ, ਇਹ ਭਾਗਹੀਨ ਪਾਪੀ ਜਮ ਖਾਇਆ। ਕਹਿੰਦੇ ਉਹ ਭਾਗਹੀਨ ਲੋਕਾਂ ਨੂੰ, ਐਸੇ ਮਨੁੱਖਾਂ ਨੂੰ ਮਹਾਰਾਜ ਜੀ ਕਹਿੰਦੇ ਪਾਪੀਆਂ ਨੂੰ ਜਮ ਦੀ ਮਾਰ ਪੈਂਦੀ ਹੈ। ਕਹਿੰਦੇ ਉਹਨਾਂ ਦੀ ਆਤਮਾ ਜਮਾਂ ਦੇ ਵਸ ਪੈ ਜਾਂਦੀ ਹੈ, ਕਿਉਂਕਿ ਮਾੜੇ ਭਾਗ ਹਨ, ਜਿਨ੍ਹਾਂ ਕਾਰਨ ਉਹ ਸਤਿਗੁਰ ਦੀ ਸੰਗਤ ਸੰਗ ਨਹੀਂ ਕਰ ਪਾਉਂਦੇ। ਜ਼ਿੰਦਗੀ ਦੀਆਂ ਘੜੀਆਂ, ਸਵਾਸਾਂ ਦੀ ਪੂੰਜੀ ਵਿਅਰਥ ਚਲੀ ਜਾਂਦੀ ਹੈ। ਇਹ ਆਰਜ਼ੂ ਵਿਅਰਥ ਗਵਾ ਬੈਠਦੇ ਹਨ, ਇਸ ਕਰਕੇ ਉਹ ਭਾਗਹੀਨ ਹਨ। ਮਹਾਰਾਜ ਜੀ ਕਹਿੰਦੇ ਸੇ ਭਾਗਹੀਨ ਪਾਪੀ ਜਮ ਖਾਇਆ। ਕਹਿੰਦੇ ਉਹਨਾਂ ਨੂੰ, ਭਾਗਹੀਨਾਂ ਨੂੰ ਜਮ ਜਿਹੜੀ ਉਹ ਆਤਮਾ ਨੂੰ ਮਹਾਰਾਜ ਜੀ ਕਹਿੰਦੇ ਖਾ ਜਾਂਦਾ ਹੈ। ਆਪ ਪਿਆਲ ਕਿਰਪਾ ਪ੍ਰਭ ਧਾਰੇ, ਆਪ ਕਿਰਪਾਲ ਕਿਰਪਾ ਪ੍ਰਭ ਧਾਰੇ, ਹਰ ਆਪੇ ਗੁਰਮੁਖ ਮੇਲ ਮਿਲਾਇਆ। ਜਦੋਂ ਪਰ ਆਪ ਕਿਰਪਾ ਕਰਨ, ਅਖੀਰਲਾ ਪਦ ਮਹਾਰਾਜ ਜੀ ਉਚਾਰਨ ਕਰਦੇ ਹਨ ਬੇਨਤੀ ਦਾ। ਕਹਿੰਦੇ ਆਪ ਕਿਰਪਾਲ ਕਿਰਪਾ ਪ੍ਰਭ ਧਾਰੇ, ਹਰ ਆਪੇ ਗੁਰਮੁਖ ਮੇਲ ਮਿਲਾਇਆ। ਕਹਿੰਦੇ ਆਪ ਹੀ ਕਿਰਪਾ ਜਦੋਂ ਕਰ ਦਿੰਦਾ ਏ, ਉਹ ਗੁਰਮੁਖਾਂ ਨੂੰ ਆਪਣੇ ਵਿੱਚ ਇੱਕ ਕਰ ਲੈਂਦਾ ਹੈ। ਉਹ ਕਿਰਪਾ ਧਾਰਦਾ, ਜਦੋਂ ਕਿਰਪਾ ਕਰਦਾ ਪ੍ਰਸੰਨ ਹੋ ਕੇ ਪ੍ਰਭ ਧਾਰੇ, ਹਰ ਆਪੇ ਗੁਰਮੁਖ ਮੇਲੇ ਮਿਲਾਇਆ। ਕਹਿੰਦੇ ਆਪਣੇ ਵਿੱਚ ਮੇਲ ਮਹਾਰਾਜ ਜੀ ਕਹਿੰਦੇ ਮਿਲਾ ਦਿੰਦੇ ਹਨ। ਜਨ ਨਾਨਕ ਬੋਲੇ ਗੁਣ ਬਾਣੀ, ਗੁਰਬਾਣੀ ਹਰ ਨਾਮ ਸਮਾਇਆ। ਤੇ ਮਹਾਰਾਜ ਜੀ ਕਹਿੰਦੇ ਮੈਂ ਜਨ ਨਾਨਕ ਦਾਸ ਬੋਲੇ ਗੁਣ ਬਾਣੀ, ਜਨ ਨਾਨਕ ਬੋਲੇ ਗੁਣ ਬਾਣੀ। ਕਹਿੰਦੇ ਉਹ ਮਾਲਕ ਦੀ ਬਾਣੀ ਨੂੰ ਅਸੀਂ ਗਾਣਾ ਕਰਦੇ ਹਾਂ, ਉਹਦੇ ਗੁਣਾਂ ਰੂਪ ਬਾਣੀ ਨੂੰ ਬੋਲਣਾ ਕਰਦੇ ਹਾਂ, ਜਿਹਬਾ ਰਾਹੀਂ ਜਪਣਾ ਕਰਦੇ ਹਾਂ। ਕਿਉਂ? ਗੁਰਬਾਣੀ ਹਰ ਨਾਮ ਸਮਾਇਆ। ਕਹਿੰਦੇ ਗੁਰਬਾਣੀ ਬੋਲਣ ਦੇ ਨਾਲ ਮਹਾਰਾਜ ਜੀ ਖੁਦ ਕਹਿੰਦੇ ਹਨ, ਕਹਿੰਦੇ ਜਨ ਦਾਸ ਨਾਨਕ ਬੋਲੇ ਗੁਣ ਬਾਣੀ।
ਕਹਿੰਦੇ ਅਸੀਂ ਮੁਖ ਰਾਹੀਂ, ਜਿਹਬਾ ਰਾਹੀਂ ਉਹ ਬਾਣੀ ਨੂੰ ਵਾਰ-ਵਾਰ ਬੋਲਣਾ ਕਰਦੇ ਹਾਂ, ਭਾਵ ਕਿ ਜਪਣਾ ਕਰਦੇ ਹਾਂ। ਕਿਉਂ? ਗੁਰਬਾਣੀ ਹਰ ਨਾਮ ਸਮਾਇਆ। ਗੁਰਬਾਣੀ ਦੇ ਨਾਲ ਹੀ ਮਹਾਰਾਜ ਜੀ ਕਹਿੰਦੇ ਹਿਰਦੇ ਦੇ ਵਿੱਚ ਨਾਮ ਨੇ ਟਿਕਣਾ ਹੈ, ਸਮਾਣਾ ਹੈ। ਇੱਕੋ ਹੀ ਰਸਤਾ ਹੈ, ਜੀਭਾਂ ਰਾਹੀਂ ਬਾਣੀ ਬੋਲਣਾ, ਬਾਣੀ ਨੂੰ ਸੁਣਨਾ ਤੇ ਜੀਭਾਂ ਰਾਹੀਂ ਬੋਲਣਾ। ਇਸੇ ਰਸਤੇ ਥਾਈਂ ਮਨ ਦੇ ਉੱਤੇ ਬਾਣੀ ਦਾ, ਨਾਮ ਦਾ ਪ੍ਰਭਾਵ ਪੈਂਦਾ, ਨਾਮ ਟਿਕਦਾ। ਤੇ ਮਹਾਰਾਜ ਜੀ ਸਾਨੂੰ ਦੇਖੋ ਰਸਤਾ ਦੱਸਦਾ, ਰਸਤਾ ਦਰਸਾਉਂਦੇ ਹਨ ਸਤਿਗੁਰੂ ਜੀ। ਕਹਿੰਦੇ ਆਪ ਕਿਰਪਾਲ ਕਿਰਪਾ ਪ੍ਰਭ ਧਾਰੇ, ਹਰ ਆਪੇ ਗੁਰਮੁਖ ਮਿਲੈ ਮਿਲਾਇਆ। ਜਨ ਨਾਨਕ ਬੋਲੇ ਗੁਣ ਬਾਣੀ, ਕਹਿੰਦੇ ਉਹਦੇ ਗੁਣਾਂ ਰੂਪ ਬਾਣੀ ਨੂੰ ਮੈਂ ਬੋਲਣਾ ਕਰਦਾ ਹਾਂ। ਗੁਰਬਾਣੀ ਹਰ ਨਾਮ ਸਮਾਇਆ, ਕਹਿੰਦੇ ਗੁਰਬਾਣੀ ਦੇ ਰਾਹੀਂ ਉਹ ਪ੍ਰਭੂ ਦਾ ਨਾਮ ਜਿਹੜਾ ਹਿਰਦੇ ਵਿੱਚ ਇਕੱਤਰ ਹੋ ਜਾਂਦਾ ਹੈ, ਸਮਾ ਜਾਂਦਾ, ਜਿਹਦੇ ਨਾਲ ਹਿਰਦਾ ਸੁੱਧ ਹੋ ਜਾਂਦਾ ਹੈ, ਆਤਮਾ ਜਿਹੜੀ ਅੰਮਰ ਹੋ ਜਾਂਦੀ ਹੈ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀਓ ਮਹਾਰਾਜ ਸਾਨੂੰ ਦੇਖੋ ਮਾਰਗ ਦਰਸਾਉਂਦੇ ਹਨ, ਉੱਥੇ ਨਾਮ ਦੀਆਂ ਬਰਕਤਾਂ ਦੱਸਦੇ ਹਨ। ਗੁਰਸਿੱਖ ਪਿਆਰਿਆਂ ਦਾ ਮੇਲ ਹੋ ਜਾਵੇ, ਜਿਹਦੇ ਨਾਲ ਉਹ ਪ੍ਰਭੂ ਦਾ ਮੇਲ ਹੈ। ਕਹਿੰਦੇ ਜੁੜੀ ਹੋਈ ਰੂਹ ਕੋਈ ਮਿਲ ਜਾਵੇ, ਜਿਹਦੀ ਪ੍ਰਾਪਤੀ ਨਾਲ ਹਰੀ ਦੀ ਪ੍ਰਾਪਤੀ ਹੈ, ਤੇ ਨਾਮ ਹਿਰਦੇ ਵਿੱਚ ਵਸ ਜਾਵੇ, ਤੇ ਮਹਾਰਾਜ ਜੀ ਕਹਿੰਦੇ ਇਸ ਸੰਸਾਰ ਰੂਪੀ ਸਾਗਰ ਤੋਂ ਤਰ ਸਕਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।